Peera Fakira Di Nagri channel ਤੇ ਅੱਜ ਹਨੂੰਮਾਨ ਜੀ ਦਾ ਜੰਜੀਰਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਜੰਜੀਰਾ ਮੰਤਰ, ਜਿਸ ਮੰਤਰ ਦੇ ਨਾਲ ਤੁਸੀਂ ਆਪਣੇ ਘਰ ਨੂੰ ਕੀਲ ਸਕਦੇ ਆ, ਜਿਸ ਮੰਤਰ ਦੇ ਨਾਲ ਕੀਤਾ ਕਰਾਇਆ ਖਤਮ ਹੋ ਸਕਦਾ, ਜਿਸ ਮੰਤਰ ਦੇ ਨਾਲ ਤੁਸੀਂ ਕਿਸੇ ਵੀ ਜਗ੍ਹਾ ਤੇ ਜਾ ਕੇ ਕਿਸੇ ਦੇ ਘਰ ਨੂੰ ਕੀਲ ਸਕਦੇ ਆ, ਆਪਣੇ ਘਰ ਨੂੰ, ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਓਪਰੀ ਸ਼ਕਤੀ ਤੰਗ ਕਰਦੀ ਆ, ਜਾਂ ਕੋਈ ਕਿਸੇ ਦਾ ਕੀਤਾ ਕਰਾਇਆ ਹੋਵੇ, ਜਾਂ ਫਿਰ ਕੋਈ ਕਿਸੇ ਦਾ ਖਿਲਾਇਆ ਹੋਵੇ, ਇਹ ਸਾਰੇ ਦੋਸ਼ ਇਸ ਹਨੂੰਮਾਨ ਜੀ ਦੇ ਜੰਜੀਰੇ ਮੰਤਰ ਦੇ ਨਾਲ ਖਤਮ ਹੋ ਸਕਦੇ ਨੇ। ਕਿਸੇ ਵੀ ਤਰ੍ਹਾਂ ਦਾ ਦੋਸ਼ ਹੋਵੇ ਤਾਂ ਤੁਸੀਂ ਵਿਧੀ ਦੇ ਨਾਲ ਜੇਕਰ ਇਸ ਮੰਤਰ ਨੂੰ ਸਿੱਧ ਕਰ ਲਿਆ ਤਾਂ ਤੁਸੀਂ ਆਪਣਾ ਭਲਾ ਤਾਂ ਕਰੋਗੇ ਹੀ, ਲੇਕਿਨ ਹੋਰ ਲੋਕਾਂ ਦਾ ਵੀ ਤੁਸੀਂ ਭਲਾ ਕਰਨ ਦੇ ਕਾਬਲ ਹੋ ਸਕਦੇ ਆ। ਸੋ ਦੋਸਤੋ, ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਬਹੁਤ ਜ਼ਿਆਦਾ ਲੰਬੇ ਸਮੇਂ ਦੀ ਵੀ ਜ਼ਰੂਰਤ ਨਹੀਂ। ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਤੁਸੀਂ ਗਿਆਰਾਂ ਦਿਨ ਲਾ ਕੇ ਹੀ ਸਿੱਧ ਕਰ ਸਕਦੇ ਆ। ਜੇਕਰ ਗਿਆਰਾਂ ਦਿਨ ਉਂਝ ਲੱਗਣਗੇ ਔਰ ਜੇਕਰ ਕਿਤੇ ਸੂਰਜ ਗ੍ਰਹਿਣ ਹੋਵੇ ਜਾਂ ਚੰਦਰ ਗ੍ਰਹਿਣ ਹੋਵੇ ਜਾਂ ਦੀਵਾਲੀ ਦੀ ਰਾਤ ਹੋਵੇ ਜਾਂ ਹੋਲੀ ਦੀ ਰਾਤ ਹੋਵੇ, ਉਸ ਇੱਕ ਰਾਤ ਦੇ ਵਿੱਚ ਵੀ ਇਹਨੂੰ ਸਿੱਧ ਕੀਤਾ ਜਾ ਸਕਦਾ। ਨਹੀਂ ਤਾਂ ਫਿਰ ਤੁਸੀਂ ਸਿਰਫ ਗਿਆਰਾਂ ਦਿਨ ਲਾਉਣੇ ਆ, ਕਿਸੇ ਵੀ ਮੰਗਲਵਾਰ ਤੋਂ ਜਾਂ ਕਿਸੇ ਵੀ ਸ਼ਨੀਵਾਰ ਤੋਂ। ਜਿਹੜਾ ਮੈਂ ਤੁਹਾਨੂੰ ਮੰਤਰ ਦੱਸਾਂਗਾ ਉਹਦਾ ਜਾਪ ਕਰਨਾ ਹੋਏਗਾ, ਕਿੰਨੀਆਂ ਮਾਲਾ ਜਾਪ ਕਰਨੀ ਉਹ ਵੀ ਦੱਸਾਂਗਾ, ਲੇਕਿਨ ਆਪਾਂ ਨੂੰ ਸਮਾਨ ਕੀ ਕੀ ਚਾਹੀਦਾ। ਪਹਿਲਾਂ ਗਿਆਰਾਂ ਦਿਨ ਦੀ ਵਿਧੀ ਦੇ ਲਈ ਸਭ ਤੋਂ ਪਹਿਲਾਂ ਸਮਾਨ ਜਿਹੜਾ ਜਿਹੜਾ ਚਾਹੀਦਾ ਉਹ ਇਹ ਆ ਕਿ ਜਿਸ ਦਿਨ ਤੋਂ ਆਪਾਂ ਸ਼ੁਰੂ ਕਰਨਾ ਇਹ ਪਾਠ, ਮੰਗਲਵਾਰ ਤੋਂ ਮੰਨ ਲਓ ਜਾਂ ਸ਼ਨੀਵਾਰ ਤੋਂ, ਇਹ ਸਾਰਾ ਸਮਾਨ ਜਿਹੜਾ ਮੈਂ ਤੁਹਾਨੂੰ ਦੱਸਣ ਜਾ ਰਿਹਾ ਇਹ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਲਿਜਾ ਕੇ ਇਹ ਸਾਰਾ ਸਮਾਨ ਤੁਸਾਂ ਨੇ ਚੜਾਉਣਾ ਹੈ। ਇਹ ਸਮਾਨ ਹੈ ਕੀ ਕੀ ਹੈ ਦੋਸਤੋ? ਗਿਆਰਾਂ ਬੂੰਦੀ ਦੇ ਲੱਡੂ ਲੈਣੇ ਆ, ਥੋੜ੍ਹਾ ਜਿਹਾ ਹਨੂੰਮਾਨ ਜੀ ਦੇ ਲਈ ਸੰਧੂਰ ਲੈਣਾ ਅਤੇ ਥੋੜ੍ਹਾ ਜਿਹਾ ਚੰਬੇਲੀ ਦਾ ਇਤਰ ਲੈਣਾ ਹੈ। ਦੋਸਤੋ, ਗਿਆਰਾਂ ਪਾਨ ਦੇ ਪੱਤੇ ਚਾਹੀਦੇ ਆ, ਗਿਆਰਾਂ ਸੁਪਾਰੀਆਂ ਚਾਹੀਦੀਆਂ, ਗਿਆਰਾਂ ਲੌਂਗ ਚਾਹੀਦੇ ਨੇ, ਗਿਆਰਾਂ ਇਲਾਇਚੀਆਂ ਚਾਹੀਦੀਆਂ, ਦੋ ਮਿੱਠੇ ਪਾਨ ਲੈ ਲੈਣੇ, ਇੱਕ ਲਾਲ ਰੰਗ ਦਾ ਸਵਾ ਮੀਟਰ ਕੱਪੜਾ ਹਨੂੰਮਾਨ ਜੀ ਦਾ ਲੰਗੋਟ ਲੈਣਾ ਹੈ।
ਇਹ ਸਾਰਾ ਸਮਾਨ ਲੈ ਕੇ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਜਾ ਕੇ ਹਨੂੰਮਾਨ ਜੀ ਦੀ ਮੂਰਤੀ ਦੇ ਅੱਗੇ ਸਾਰਾ ਸਮਾਨ ਰੱਖ ਕੇ ਹਨੂੰਮਾਨ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਪ੍ਰਾਰਥਨਾ ਕਰਨੀ ਕਿ ਹੇ ਬਾਬਾ ਜੀ, ਹੇ ਵੀਰ ਬਜਰੰਗੀ ਜੀ, ਮੈਂ ਇਹ ਤੁਹਾਡੀ ਸਾਧਨਾ ਕਰਨ ਜਾ ਰਿਹਾ, ਤੁਸੀਂ ਮੇਰੇ 'ਤੇ ਕਿਰਪਾ ਕਰਨੀ ਹੈ। ਇਹ ਗਿਆਰਾਂ ਦਿਨ ਦੀ ਸਾਧਨਾ ਦੇ ਵਿੱਚ ਮੈਨੂੰ ਤੁਸੀਂ ਸਫਲ ਕਰਨਾ ਹੈ। ਇਹ ਸਾਰਾ ਕੁਝ ਕਰਕੇ, ਨਮਸਕਾਰ ਕਰਕੇ, ਮੱਥਾ ਟੇਕ ਕੇ ਫਿਰ ਤੁਸੀਂ ਆਪਣੇ ਘਰ ਆ ਕੇ ਰਾਤ ਦੇ ਸਮੇਂ ਇਸ ਸਾਧਨਾ ਨੂੰ ਸ਼ੁਰੂ ਕਰਨਾ ਹੈ, ਜਿਹਦੇ ਵਿੱਚ ਹਨੂੰਮਾਨ ਜੀ ਦੀ ਇੱਕ ਤਸਵੀਰ ਅੱਗੇ ਰੱਖ ਕੇ, ਧੂਫ ਅਗਰਬੱਤੀ ਲਾ ਕੇ ਅਤੇ ਜਲ ਦਾ ਲੋਟਾ ਕੋਲ ਰੱਖ ਕੇ, ਤੁਹਾਡਾ ਆਸਣ ਲਾਲ ਰੰਗ ਦਾ ਹੋਣਾ ਚਾਹੀਦਾ, ਤੁਹਾਡੇ ਵਸਤਰ ਲਾਲ ਰੰਗ ਦੇ ਹੋਣੇ ਚਾਹੀਦੇ, ਤੁਹਾਡੇ ਸਿਰ 'ਤੇ ਕੱਪੜਾ ਵੀ ਲਾਲ ਰੰਗ ਦਾ ਹੋਣਾ ਚਾਹੀਦਾ। ਰੋਜ਼ਾਨਾ ਲਗਾਤਾਰ ਜਿਸ ਟਾਈਮ ਸ਼ੁਰੂ ਕਰਦੇ ਹਾਂ ਪਾਠ, ਉਸੇ ਟਾਈਮ ਰੋਜ਼ਾਨਾ ਬੈਠਣਾ ਹੈ ਔਰ ਜਿਹਦੇ ਵਿੱਚ ਰੋਜ਼ਾਨਾ ਤਿੰਨ ਤੋਂ ਪੰਜ ਮਾਲਾ ਲਾਜ਼ਮੀ ਕਰਨੀ ਹੈ, ਜਾਂ ਤਿੰਨ ਕਰਨੀ ਹੈ ਜਾਂ ਪੰਜ। ਤਿੰਨ ਮਾਲਾ ਤੋਂ ਘੱਟ ਨਾ ਕਰੋ, ਪੰਜ ਮਾਲਾ ਤੱਕ ਕਰ ਸਕਦੇ ਹਾਂ। ਮਾਲਾ ਰੁਦਰਾਕਸ਼ ਦੀ ਹੋਣੀ ਚਾਹੀਦੀ ਹੈ, ਇਸ ਗੱਲ ਦਾ ਵੀ ਧਿਆਨ ਰੱਖਣਾ ਹੈ। ਜਾਂ ਫਿਰ ਲਾਲ ਹਕੀਕੀ ਮਾਲਾ ਹੋਵੇ, ਜਾਂ ਫਿਰ ਜੇ ਨਹੀਂ ਲਾਲ ਹਕੀਕੀ ਮਾਲਾ ਤਾਂ ਰੁਦਰਾਕਸ਼ ਦੀ ਮਾਲਾ 'ਤੇ ਤੁਸੀਂ ਗਿਆਰਾਂ ਦਿਨ ਜਾਪ ਕਰਨਾ, ਜਿਹਦੇ ਵਿੱਚ ਕੋਸ਼ਿਸ਼ ਇਹ ਕਰਨੀ ਕਿ ਆਪਣੇ ਘਰ ਚੋਂ ਗਿਆਰਾਂ ਦਿਨ ਹੀ ਕਿਤੇ ਬਾਹਰ ਨਾ ਨਿਕਲਿਆ ਜਾ ਸਕੇ ਅਤੇ ਗਿਆਰਾਂ ਦਿਨ ਹੀ ਬਿਲਕੁਲ ਸਾਫ਼ ਪਾਕ ਰਹਿ ਕੇ ਇਸ ਮੰਤਰ ਦਾ ਜਾਪ ਕਰਨਾ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ। ਔਰ ਬਿਲਕੁਲ ਸਾਫ਼ ਪਾਕ ਜਤ ਸਤ ਨੂੰ ਕਾਇਮ ਰੱਖ ਕੇ ਹਨੂੰਮਾਨ ਜੀ ਦਾ ਧਿਆਨ ਹਰ ਵੇਲੇ ਰੱਖ ਕੇ ਹੀ ਇਹ ਗਿਆਰਾਂ ਦਿਨ ਬਤੀਤ ਕਰਨੇ ਆ। ਲੇਕਿਨ ਗਿਆਰਾਂ ਦਿਨ ਤੋਂ ਬਾਅਦ ਜਿਸ ਵੇਲੇ ਇਹ ਤੁਹਾਡਾ ਮੰਤਰ ਸਿੱਧ ਹੋ ਜਾਵੇ, ਇਹਨੂੰ ਚਲਾਉਣਾ ਕਿਵੇਂ ਆ? ਕਿਸੇ ਵੀ ਜਗ੍ਹਾ ਦੀ, ਕਿਸੇ ਘਰ ਦੀ ਕੀਲ ਕਰਨੀ ਹੈ, ਤੁਸੀਂ ਸੇਤੀ ਸਰ੍ਹੋਂ 'ਤੇ ਇੱਕੀ ਵਾਰੀ ਮੰਤਰ ਪੜ੍ਹ ਕੇ ਅਗਲੇ ਦੇ ਘਰ ਦੇ ਵਿੱਚ ਛਿੱਟਾ ਦੇ ਸਕਦੇ ਆ, ਖਿਲਾਰ ਸਕਦੇ ਆ, ਤਾਂ ਉਹ ਘਰ ਕੀਲ ਹੋ ਜਾਵੇਗਾ। ਉੱਥੇ ਕੋਈ ਓਪਰੀ ਸ਼ਕਤੀ, ਕੋਈ ਓਪਰੀ ਤਾਕਤ, ਬੁਰੀ ਤਾਕਤ ਨਹੀਂ ਵੜੇਗੀ। ਲੇਕਿਨ ਤੁਸੀਂ ਇਸ ਮੰਤਰ ਦੇ ਨਾਲ ਕਿਸੇ ਨੂੰ ਧਾਗਾ ਬਣਾ ਕੇ ਵੀ ਦੇ ਸਕਦੇ, ਇਸ ਮੰਤਰ ਦੇ ਨਾਲ ਤੁਸੀਂ ਕਿਸੇ ਨੂੰ ਜਲ ਬਣਾ ਕੇ ਵੀ ਦੇ ਸਕਦੇ ਆ। ਔਰ ਹੁਣ ਦੋਸਤੋ, ਇਹ ਮੰਤਰ ਇਸ ਤਰ੍ਹਾਂ ਹੈ। ਓਮ ਵੀਰ ਬੱਜਰ ਹਨੂਮੰਤ ਨਮਾ, ਚਲੋ ਰਾਮ ਦੂਤ ਨਮਾ, ਚਲੋ ਬਾਂਤ ਲੋਹੇ ਕਾ ਗਦਾ, ਬੱਜਰ ਕਾ ਕੋਠਾ, ਪਾਨ ਤੇਲ ਸੰਧੂਰ ਕੀ ਪੂਜਾ, ਓਮ ਖਮ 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 ਖਟ।
ਪਾਵਨ ਅੰਗ। ਓਮ ਚਮ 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 ਕਹੇ ਰਿਸ਼ੀ ਕਵੇਰ, ਭੈਰੋਂ ਕੀ, ਮਸਾਣ ਕੀ, ਦੇਵ ਕੀ, ਦਾਨਵ ਕੀਲ, ਦੈਤੇ ਕੀਲ, ਬ੍ਰਹਮ ਕੀਲ, ਸ਼ਸ਼ ਕੀਲ, ਛਿਦਰ ਮੇਦ ਕੀਲ, ਨਫ ਕੀਲ, ਜਿਦੇ ਕੀਲ, ਦੇਵ ਆਚਲ, ਜਲ ਕੀ ਕੀਲ, ਪ੍ਰਿਥਵੀ ਕੀਲ, ਥਲ ਕੀ ਕੀਲ, ਜਲ ਕੀ ਕੀਲ, ਮੇਰੇ ਉੱਪਰ ਘਾਤ ਕਰੇ, ਛਾਤੀ ਫਾੜ ਕੇ ਮਾਰ। ਮਾਤਾ ਅੰਜਨੀ ਕੀ ਦੁਹਾਈ, ਸੂਰਯਵੰਸ਼ੀ ਰਾਮਚੰਦਰ ਜੀ ਕੀ ਦੁਹਾਈ, ਜਤੀ ਲక్ష్ਮਣ ਜੀ ਕੀ ਦੁਹਾਈ। ਸ਼ਬਦ ਸਾਚਾ ਪਿੰਡ ਕਾਚਾ, ਫੁਰੋ ਮੰਤਰ ਈਸ਼ਵਰ ਵਾਚਾ। ਦੋਸਤੋ, ਇਹ ਹਨੂੰਮਾਨ ਜੀ ਦਾ, ਬਜਰੰਗ ਬਲੀ ਜੀ ਦਾ ਇਹ ਮੰਤਰ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।